ਪੁਲਿਸ ਥਾਣਾ ਅਲੀਵਾਲ ਅਦੀਨ ਪੈਂਦੀ ਪੁਲਿਸ ਚੌਕੀ ਕਨਈਏ ਕੇ ਬਾਂਗਰ ਅੰਦਰ ਪੈਂਦੇ ਪਿੰਡ ਸ਼ਮਸ਼ੇਰਪੁਰ ਦੇ ਨੌਜਵਾਨ ਗੁਰਿੰਦਰ ਸਿੰਘ ਦੀ ਪੇਤ ਪਰੇ ਹਲਾਤਾ ਵਿੱਚ ਗੁੰਮ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਪਰ ਪਰਿਵਾਰ ਵੱਲੋਂ ਆਪਣੇ ਜਵਾਈ ਤੇ ਹੋਰਨਾਂ ਉੱਪਰ ਕਥਿਤ ਤੌਰ ਤੇ ਕਤਲ ਕਰਕੇ Laash ਨੂੰ ਖੁਰਦ-ਬੁਰਦ ਕਰਨ ਦੇ ਦੋਸ਼ ਲਗਾਏ ਜਾ ਰਹੇ ਨੇ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਨੌਜਵਾਨ ਦੇ ਪਿਤਾ ਰਤਨ ਸਿੰਘ ਨੇ ਕੀ ਦੱਸਿਆ ਹੁ ਸੁਣਦੇ ਹਾਂ ਜੀ ਮੰਗਿਕੂ ਮੇਰੀ ਬ੍ਰਦਰ ਨੇ ਮੈਂ ਬਾਂਗੋਵਣੀ ਵਿਆਹੀ ਆ ਰਬਜੋਤ ਸਿੰਘ ਵੱਲ ਜਿੰਨੇ ਮਾਰਿਆ ਮੇਰੇ ਭਰਾ ਨੂੰ ਤੇ ਮੇਰੀ ਨਾਨਾ ਦੇ ਨਾਲ ਉਹਦੀ ਮੈਨੂੰ ਨਹੀਂ ਪਤਾ ਕਿ ਮੇਰੀ ਨਾਨਾ ਦੇ ਨਾਲ ਮੇਰੇ ਗੀਰ ਦੀ ਗੱਲ ਚੱਲਦੀ ਹੈ ਕਿ ਨਹੀਂ ਚੱਲਦੀ ਇਸ ਗੱਲ ਚ ਮੈਨੂੰ ਨਹੀਂ ਪਤਾ ਦੋ ਤਰੀਕ ਤੇ ਪਤਾ ਲੱਗਾ ਇਸ ਗੱਲ ਦਾ ਨਾ ਦੋ ਤਰੀਕ ਤੋਂ ਲੈ ਕੇ ਪੂਰੀ ਸੰਗਠਿ ਕੀਤੀ ਪਲਾਨ ਬਣਾਉਂਦੇ ਰਹੇ ਵੀ ਤੇਰੇ ਭਰਾ ਨੂੰ ਉਹੀ ਖਤਮ ਕਰ ਦੇਣਾ ਮੈਨੂੰ ਵੀ ਇਹਨਾਂ ਨੇ ਬਹੁਤ ਟੌਰਚਰ ਕੀਤਾ ਬਹੁਤ ਜ਼ਿਆਦਾ ਵੀ ਤੇਰੇ ਪਿਓ ਨੂੰ ਮਾਰ ਦੇਣਾ ਤੇਰੀ ਮਾਂ ਨੂੰ ਮਾਰ ਦੇਣਾ ਨਹੀਂ ਤੇ ਆਪਣਾ ਭਰਾ ਜਿਹੜਾ ਤੂੰ ਇੱਥੇ ਪੇਸ਼ ਕਰਵਾ ਤੇ ਮੈਨੂੰ ਕਹਿੰਦੇ ਰਿਹਾ ਕਿ ਤੈਨੂੰ ਜਾਨੋ ਖਤਮ ਕਰਨਾ ਤੇਰੇ ਭਰਾ ਦੇ ਨਾਲ ਹੀ ਤੈਨੂੰ ਜਾਨੋ ਖਤਮ ਕਰਨਾ ਤੇ ਦੋ ਵਾਰੀ ਸਾਡੇ ਘਰ ਇਹਨਾਂ ਬੰਦੇ ਵੀ ਪਵਾਏ ਨੇ ਇੱਥੇ ਵੀ ਜਾਂ ਤੇਰੇ ਪਿਓ ਨੂੰ ਖਤਮ ਕਰਵਾ ਦੇਣਾ ਆਪਣੇ ਪਿਓ ਨੂੰ ਕਾਹ ਦਰਖਾਸਤਾਂ ਨਾ ਜੇ ਜਿੰਨੀਆਂ ਦਰਖਾਸਤਾਂ ਹੋਣੀਆਂ ਲਾਚਾ ਤੇ ਬਾਅਦ ਵਿੱਚ ਮੈਂ ਤੇਰਾ ਨੂੰ ਇਹਨਾਂ ਮੇਰੀ ਮਾਰ ਕਟਾਈ ਕੀਤੀ ਆ ਬਹੁਤ ਜਿਆਦੀ ਕੀਤੀ ਆ ਮੇਰੇ ਸਾਸ ਸੋਤ ਮੰਤ ਕੋਰ ਨੇ ਅਬੂ ਜੋ ਸਿੰਘ ਨੇ ਨਾਲ ਕੀਤੀ ਆ ਤੇ ਬਾਅਦ ਉਹਦੇ ਤੋਂ ਬਾਅਦ ਇਹ ਡਿਊਟੀ ਚੱਲ ਗਿਆ ਇਹਨੇ ਮੈਨੂੰ ਫੇਰ ਰਾਤ ਉਸੇ ਰਾਤ ਹੀ ਮੈਨੂੰ ਇਹਨੇ ਫੋਨ ਕੀਤਾ ਤੇਰੇ ਕੋ ਫੌਨ ਸਿਰੇ ਘੋਆ ਜਾਣਾ ਗੱਡੀ ਦੇ ਵਿੱਚ ਸ਼ਰਾਬ ਨਹੀਂ ਪਈ ਗੱਡੀ ਦੇ ਵਿੱਚ ਪਟ્રોલ ਪਿਆ ਤੇ ਤੇਰਾ ਕੰਮ ਤੇਰੇ ਭਰਾ ਦੇ ਨਾਲ ਹੀ ਹੋਣਾ ਤੇ ਮੇਰੀ ਸੱਸ ਕਹਿੰਦੀ ਰਹੀ ਆ ਕਿ ਡੈੱਡ ਬੋਡੀ ਜਿਹੜੀ ਆ ਇਹਦੇ ਭਰਾ ਦੀ ਇਹਦੇ ਸਾਹਮਣੇ ਲਿਆ ਕੇ ਉਹਨੂੰ ਤੜਤ ਮਤਲਬ ਕਿ ਉਹਨੂੰ ਇੰਨਾ ਕਿ ਮਾਰਨਾ ਉਹਨੂੰ ਤਸੀਹੇ ਦੇ ਦੇ ਕੇ ਮਾਰਨਾ ਤੇ ਮਾਰਨਾ ਵੀ ਤੇਰੇ ਸਾਹਮਣੇ ਤੇ ਬਾਅਦ ਚ ਤੇਰਾ ਵੀ ਨਾਲ ਹੀ ਉਹਦੇ ਨੰਬਰ ਲੱਦਣਾ ਇਨਾ ਮੈਨੂੰ ਤੰਗ ਕਰਦੇ ਨੇ ਤੇ ਉਹਦਾ ਜਿਹੜਾ ਮੋਢਾ ਮਾਰ ਦਿੱਤਾ ਹਾਂਜੀ ਇਹਨਾਂ ਮਾਰ ਦਿੱਤਾ ਇਹ ਮੇਰੇ ਸਾਹਮਣੇ ਪਲਾਨ ਬਣਾਉਂਦੇ ਰਹੇ ਆ ਉਹਨੂੰ ਕਹਿੰਦੇ ਰਹੇ ਆ ਪਲਵਿੰਦਰਪੁਰ ਕੋਰ ਨੂੰ ਵੀ ਤੂੰ ਉਹਨੂੰ ਬੁਲਾ ਜਿੱਦਾਂ ਤੂੰ ਪਹਿਲਾਂ ਉਹਨੂੰ ਤੱਜਦੀ ਨਹੀਂ ਆ ਤੂੰ ਉਹਨੂੰ ਬੁਲਾ ਤੇ ਅਹੀ ਉਹਨੂੰ ਮਾਰਨ ਨਾਲੋਂ ਜਾਨ ਨੂੰ ਖਤਮ ਕਰਨਾ ਅੱਜ ਕਰੀਬ ਮਹੀਨਾ ਹੋਇਆ ਤੇ ਉੱਪਰ ਦਾ ਸਮਾਹ ਹੋ ਚੁੱਕਾ ਤੁਹਾਡਾ ਤੁਹਾਡੇ ਭਰਾਜ ਕੋ ਡੈੱਡ ਬੋਡੀ ਮਿਲੀ ਜਾਂ ਨਹੀਂ ਮਿਲੀ ਮੈਂ ਇਹ ਚਾਹੁੰਨੀ ਆ ਕਿ ਉਹਦੀ ਡੈੱਡ ਬੋਡੀ ਵੀ ਮਿਲੇ ਜਿਹੜੇ ਬੰਦੇ ਪੜੇ ਗਏ ਨੇ ਇਹਨਾਂ ਕੋਈ ਪੂਰੀ ਡਿਟੇਲ ਤੋਂ ਪਤਾ ਕੀਤਾ ਜਾਵੇ ਇਨਸਾਫ ਮਿਲਣਾ ਚਾਹੀਦਾ ਉਹ ਨਹੀਂ ਸਾਨੂੰ ਮਿਲਿਆ ਜਿਹੜੇ ਚਰਨਜੀਤ ਸਾਰੇ ਆ ਧਨੀਏ ਦੇ ਬਾਂਗਰ ਵਾਲੇ ਉਹ ਸਾਨੂੰ ਹਮੇਸ਼ਾ ਹੀ ਜਦੋਂ ਆਹੀ ਜਾਂਦੇ ਰਹੇ ਕਹਿੰਦੇ ਸਿਰਦਰ ਦੀ ਕੇਸ ਐ ਸਾਨੂੰ ਕਦੀ ਵੀ ਕੋਈ ਗੱਲ ਨਹੀਂ ਦੱਸੀ ਉਹ ਜਦੋਂ ਸਾਡੇ ਘਰ ਦੇ ਸਾਹਮਣੇ ਬਾਂਗੋਵਾਨੀ ਇੱਕ ਬਾਜ ਵਾਲੀ ਕੋਠੀ ਆ ਉਹਨਾਂ ਦੇ ਘਰ ਤੋਂ ਇਹਨਾਂ ਨੇ ਕੈਮਰੇ ਦੇ ਪੂਰੇ ਅਪਰੂਫ ਕੱਢੇ ਉਹਦੇ ਵਿੱਚ ਕੁਲਦੀਪ ਆਇਆ ਕੁਲਦੀਪ ਦੀ ਮਾਂ ਆਈ ਆ ਪ੍ਰਭਜੋਤ ਆਇਆ ਇਹਨਾਂ ਨੇ ਉਹ ਜੱਜ ਦੇ ਸਾਹਮਣੇ ਪੇਸ਼ ਇੱਕ ਵੀ ਗੱਲ ਨਹੀਂ ਕੀਤੀ ਮੇਰ ਚਲਨੀ ਆ ਗੋ ਸਾਰੀਆਂ ਗੱਲਾਂ ਜੱਜ ਦੇ ਸਾਹਮਣੇ ਪੇਸ਼ ਕਰਨ ਮੈਨੂੰ ਮੇਰੇ ਭਰਾ ਦੀ ਡੱਡੂਬੜੀ ਚਾਹੀਦੀ ਆ ਇੰਨੀ ਨੁਘ ਤੁੰਗ ਕੀਤਾ ਇਨਾ ਮੈਨੂੰ ਪਤਾ ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ ਮੈਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਮੈਨੂੰ ਇਨਸਾਫ ਮਿਲਣਾ ਚਾਹੀਦਾ ਇਹ ਕਹਿੰਦੇ ਹੁਣ ਵੀ ਪ੍ਰਭਜੋਤ ਸਿੰਘ ਇਸ ਵਾਰ ਨੇ ਆਸੇਦ ਕਰਕੇ ਕਹਿੰਦਾ ਮੇਰਾ ਪੁਲਿਸ ਕੁਝ ਨਹੀਂ ਕਰ ਸਕਦੀ ਉਹ ਅਜੇ ਵੀ ਇੰਨੀ ਗੱਲ ਕਹਿੰਦਾ ਪਰ ਇਹਨਾਂ ਨੇ ਉਹਨੂੰ ਮਾਰਿਆ ਇਹਨਾਂ ਨੂੰ ਪਤਾ ਹੈ ਮੇਰਾ ਨਾਮ ਰਤਨ ਸਿੰਘ ਹੈ ਪਿੰਡ ਸ਼ਮਸ਼ੇਰਪੁਰ ਆਏ ਜੇ ਵੀ ਸਾਡੀ ਬੇਟੀ ਮਨਪ੍ਰੀਤ ਕੌਰ ਪ੍ਰਭਜੋਤ ਪਿੰਡ ਬਾਂਗਵਾਣ ਨਾਲ ਵਿਆਹੀ ਆ ਇਹਨਾਂ ਦਾ ਕਾਫੀ ਦਿਨ ਤੋਂ ਝਗੜਾ ਚੱਲਦਾ ਆ ਇਨੂੰ ਰਾਜੀਨਾਮਾ ਕਰਕੇ ਘਰ ਲਾ ਜਾਂਦੇ ਰਹਿਆ ਇਸ ਸਿਹਾਰ ਤੇ ਨਾ ਕਿ ਸਾਡੇ ਬੱਚੇ ਨੂੰ ਸ਼ੱਕ ਤੋਂ ਬਲਾ ਕੇ ਤੇ ਇਹਦਾ ਕਤਲ ਕੀਤਾ ਗਿਆ ਅਕਤੂਬਰ ਦੀ ਘਟਨਾ ਜੇ ਕੀ ਹੋਇਆ ਬਾਕੀ ਜੀ ਬਾਕੀ ਉਸ ਤੋਂ ਬਾਅਦ ਇਹ ਸੰਸਥਾਨਾਂ ਦੇ ਇੱਕ ਨੂੰ ਪਤਾ ਲੱਗਾ ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣਾ ਤੋਂ ਇਹਨਾਂ ਦੇ ਘਰ ਵਿੱਚ ਤਾਲੇ ਲੱਗੇ ਹੋਏ ਤੇ ਇਹਨਾਂ ਦੇ ਸੋਚ ਆਫ ਆਏ ਉਹ ਤੋਂ ਸਿੱਧਾ ਇਹ ਵੀ ਵਾਕਿਆ ਹੈ ਨਾ ਕੁਝ ਕੀਤਾ ਸਾਨੂੰ ਸਵੇਰੇ ਆਪਣੇ ਗੁਪਤ ਸੂਚਨਾ ਵਾਲਿਆਂ ਦੱਸਿਆ ਕਿ ਤੁਹਾਡੇ ਬੰਦੇ ਦਾ ਇਹ ਕੰਮ ਕਤਲ ਹੋ ਗਿਆ ਉਸ ਤੋਂ ਬਾਅਦ ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣੀ ਉਹ ਮਣਾ ਲੈਣਾ ਕੀ ਹੈ ਸਾਨੂੰ ਫਿਰ ਇਸ ਚੀਜ਼ ਦਾ ਪਤਾ ਕਰਕੇ ਦਿੱਤਾ ਵੀ ਘਰ ਨੂੰ ਤਾਲੇ ਲੱਗੇ ਆ ਤੇ ਇਹਨਾਂ ਦੇ ਸੂਚਾ ਵੀ ਆਏ ਆ ਉਹਨਾਂ ਸਾਡੇ ਬੇਟੇ ਲੋਕੇਸ਼ਨ ਵਿੱਚ ਕੜਾਈ ਤੇ ਲੋਕੇਸ਼ਨ ਸਾਡੀ ਨਿਕਲੀ ਕਲਾਂੌਰ ਸਾਡੇ 950 ਚੌਕ ਹੋਇਆ ਰਾਮੇਰਾ ਇਹ ਜਿਹੜਾ ਤੁਹਾਡਾ ਜਵਾਈ ਸੀ ਤੁਹਾਡੇ ਬੇਟੇ ਨੇ ਕਿਸ ਗੱਲੋਂ ਲੈ ਕੇ ਰੰਜਿਸ਼ ਰੱਖਿਆ ਇਹ ਸ਼ੱਕ ਕਰਦਾ ਹੋਇਆ ਆਪਣੇ ਭਾਂਦੇ ਰਾਤ ਤੇ ਸਾਨੂੰ ਤੇ ਇਸ ਚੀਜ਼ ਦਾ ਪਤਾ ਹੀ ਬਾਅਦ ਚ ਨਹੀਂ ਲੱਗਾ ਵੀ ਉਹ ਗੱਲ ਹੈ ਜਾਂ ਨਹੀਂ ਆਇਆ ਉਸੇ ਨਾਲ ਰੰਜਿਸ਼ ਦਾ ਕੇ ਇਹਨੂੰ ਬ ਪ੍ਰਭਜੋਤ ਸਿੰਘ ਕਲਦੀਪ ਸਿੰਘ ਪਲਵਿੰਦਰ ਕੌਰ ਤੇ ਸਪੰਦ ਕੌਰਾਂ ਦੇ ਮਾਤਾ ਚੌਂ ਜਨਾਂ ਰਲਕੇ ਦਾ ਗੁੰਦੇ ਕੱਲ ਕੀਤਾ ਇਹਦੀ ਵਾਰ ਡੱਡ ਬੋਡੀ ਸਿਪਾਈ ਗਈ ਇੱਕ ਇਹਨਾਂ ਚ ਹੋਰ ਬੰਦਾ ਅਰਸ਼ਦੀਪ ਸਿੰਘ ਪਿੰਡ ਜੰਗਾਲਾ ਗੁਰੂ ਪਿੰਡ ਤਰ ਆਈ ਪੁਲਿਸ ਕੋਲ ਗਏ ਇਹ ਜਨ ਵੀ ਪੁਲਿਸ ਸਾਡਾ ਮਰੇ ਇਤਿਹਾਸ ਸਾਫ ਮਿਲਣਾ ਚਾਹੀਦਾ ਪੁਲਸ ਨੇ ਇਹ ਚੀਜ਼ ਨੂੰ ਕੋਈ ਮਤਲਬ ਸਾਨੂੰ ਕਿਸੇ ਤਰੀਕੇ ਦਾ ਨ ਵੀ ਕੋ ਹੱਲ ਨਹੀਂ ਕੱਢਿਆ ਪਹਿਲਾ ਮਹੀਨਾ ਤਾਂ ਕੋਈ ਬੰਦੇ ਨਹੀਂ ਫੜੇ ਗਏ ਤੁਹਾਡੇ ਹੱਥ ਵਿੱਚ ਐਫ ਆਈ ਆਰ ਦੀ ਕਾਪੀ ਹੈ ਕੀ ਕਾਰਵਾਈ ਕੀਤੀ ਗਈ ਪੁਲਿਸ ਨੇ ਹੋਂ ਤੱਕ ਦੋ ਬੰਦੇ ਫੜੇ ਗਏ ਉਹਨਾਂ ਤੋਂ ਕੋਈ ਸਾਬਤ ਨਹੀਂ ਹੋ ਪਾਇਆ ਸਹੀ ਵੀ ਸਾਡਾ ਬੱਚਾ ਜਿੰਦਾ ਜਿਹਾ ਮਰਿਆ ਹਾਂ ਸਾਨੂੰ ਇਹਨਾਂ ਕੋਈ ਗੱਲ ਕਲੀਅਰ ਅਜੇ ਤੱਕ ਦੱਸੀ ਨਹੀਂ ਜੀ ਅਹੀਂ ਚੋਨਾ ਵੀ ਸਾਨੂੰ ਅਨਸਾਫ਼ ਦਿੱਤਾ ਜਾਵੇ ਸਾਡੇ ਬੇਟੀ ਤੇ ਲੰਡ ਬੋਡੀ ਜਾਂ ਜਿੰਦਾ ਤੇ ਜਿੰਦਾ ਰਸਿਆ ਜਾਵੇ ਕਿਉਂਕਿ ਇਹ ਸਾਨੂੰ ਇਹ ਤੋਂ ਸਾਬਤ ਨਹੀਂ ਇਹਦੇ ਨਾਲ ਵੀ ਮਿਲੀ ਭੱਗਤ ਆ ਸਸਪੀ ਸੋਹ ਸਾਬ ਨੂੰ ਮਿਲੇ ਤੋਂ ਨਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਇਹਨਾਂ ਦਾ ਕੇਸ ਸਾਲਵ ਕਰੋ ਇਹਨਾਂ ਕਿਹਾ ਕਿ ਇਹਨਾਂ ਦੀ ਕਾਰਵਾਈ ਚੱਲ ਰਹੀ ਆ ਫਿਰ ਆਪਾਂ ਪੰਨੂ ਸਾਹਿਬ ਕੋ ਗਏ ਪੰਨੂ ਸਾਹਿਬ ਦੇ ਇਹ ਗੱਲ ਕੇ ਘਾਤੇ ਕਾਰਵਾਈ ਚੱਲ ਰਹੀ ਆ ਹੁਣ ਜਾ ਕੇ ਬੰਦੇ ਫੜੇ ਗਏ ਤਾਂ ਸਾਡਾ ਫਿਰ ਇਸ ਚੀਜ਼ ਤੇ ਵੀ ਅਜੇ ਸਾਨੂੰ ਪੂਰਾ ਸਫਲ ਕੋਈ ਮੰਗਲਾ ਸਾਡੇ ਸਾਹਮਣੇ ਨਹੀਂ ਆ ਕਿ ਸਾਡੇ ਬੱਚੇ ਦਾ ਕੋਈ ਇਨਸਾਫ ਹੋ ਜੂਗਾ ਜਾਂ ਨਹੀਂ ਹੋਊਗਾ ਜੇ ਜੀ ਮੰਨ ਲਓ ਜੇ ਤੁਹਾਨੂੰ ਕੋਈ ਬੰਦਾ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਜਿਹੜੀ ਰਣਨੀਤੀ ਕੀ ਰਹੀ ਕੋਈ ਸਦਕਾ ਦੀ ਦੋਸ਼ੀਆਂ ਦੇ ਨਾਲ ਬੈਠ ਕੇ ਖਾਣਾ ਖਾਂਦੇ ਆ ਅਸੀਂ ਇਹਨਾਂ ਤੋਂ ਕੀ ਰੀਲ ਰੱਖਾ ਕੇ ਵੀ ਸਾਡਾ ਇਨਸਾਫ ਦਵਾ ਸਕਦੇ ਨੇ ਬੰਦਿਆਂ ਲੈ ਕੇ ਥਾਣੇ ਦਾ ਘਰਾਓ ਕਰਾਂਗੇ ਸਾਡੇ ਬੱਚੇ ਦਾ ਸਾਨੂੰ ਪਤਾ ਲੱਗਣਾ ਚਾਹੀਦਾ 1.5 ਮਹੀਨਾ ਹੋ ਗਿਆ ਵੀ ਮਰਿਆ ਜਾਂ ਜਿੰਦਾ ਔਰ ਦੋਸ਼ੀ ਨੂੰ ਸਖਤ ਤੋਂ ਸਖਤ سزا ਮਿਲਣੀ ਚਾਹੀਦੀ ਹੈ ਅਸੀਂ ਪੂਨ ਸਦਕਾਰੀਆਂ ਪੰਜਾਬ ਸਰਕਾਰ ਨੂੰ ਇਹ ਉਮੀਦ ਕਰਦੇ ਹਾਂ ਕਿ ਇਹ ਦੀ ਗੀਤੀ ਨਾਲ ਜਾਂਚ ਕਰਕੇ ਤੇ ਸਾਨੂੰ ਸਭ ਆਪਣਾ ਇਹਦਾ ਇਨਸਾਫ ਮਿਲਣਾ ਚਾਹੀਦਾ ਅਸੀਂ ਸਰ ਇੱਕ ਚਤੌੜ ਘਟ ਦੇ ਹੈ ਜਿਹਨੇ ਰਤਨ ਸਿੰਘ ਉਹਨਾਂ ਦਾ ਪੇਟਾ 2 ਵਿੱਚ ਤੋਂ 1.5 ਮਹੀਨ ਪਹਿਲਾਂ ਗੁੰਮ ਹੋਇਆ ਪਰ ਪਰਿਵਾਰ ਨੂੰ ਕਿਹਾ ਜਾ ਰਿਹਾ ਹੈ ਕਿ ਉਹਦਾ ਜਿਹੜਾ ਕਤਲ ਹੋਇਆ ਹੈ ਕੀ ਸਟੇਟਸ ਇਸ ਨਾਲ ਕੇਸ ਦਾ ਉਮੀਦ ਆਸਤੀਗ ਨੂੰ ਉਹਨਾਂ ਦਾ ਮੁਕਦਮਾ ਦਾਜਿਸਟ ਕੀਤਾ ਹੈ ਜਤਨ ਸਿੰਘ ਮੋਲੋਂ ਨੂੰ ਇੱਕ ਸਟੇਟਮੈਂਟ ਦਿੱਤੀ ਗਈ ਸੀ ਵੀ ਮੇਰਾ ਬੱਚਾ ਗੁਰਵਿੰਦਰ ਸਿੰਘ ਜਿਹੜਾ ਨਾ ਉਹਦੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਪਣੇ ਰਿਸ਼ਤੇਦਾਰੀ ਦੇ ਵਿੱਚ ਨਾ ਕਿਸੇ ਨਾਲ ਲਾਗਤਾਰ ਸੀ ਤੇ ਉਹਨਾਂ ਨੇ ਨਾ ਉਹਨੂੰ ਹਰਾਸਤ ਚ ਰੱਖਿਆ ਕਿਤੇ ਨਜਾਇਜ਼ ਚੁੱਕੇ ਲੱਗੇ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਉਹਦੇ ਤੋਂ ਬਾਅਦ ਉਹਨੂੰ ਫਿਰ ਇਹਨਾਂ ਨੇ ਕੋਈ ਇੱਕ ਸਟੇਟਮੈਂਟ ਦੁਆਰਾ ਵਖਰੀ ਦਰਜ ਕਰਾਈ ਵੀ ਮੇਰੇ ਮੁੰਡੇ ਨੂੰ ਹਵਾ ਕਰ ਲਿਆ ਇਹਨਾਂ ਨੇ ਮਾਰ ਦੇ ਦੇ ਦਿੱਤਾ ਮਨੁਸ਼ਾ ਕਵੇ ਦਾ ਮਾਰਦਣਾ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਚਾਰ ਬੰਦਿਆਂ ਦੇ ਖਿਲਾਫ ਕਰਵਾ ਦਰਿਆ ਤੇ ਚੋਂ ਬੰਦਿਆਂ ਦੇ ਵਿੱਚੋਂ ਤਿੰਨ ਬੰਦਿਆਂ ਨੇ ਅਰੇਸਟਾ ਪੈ ਚੁੱਕੇ ਆ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਗਵਿੰਦਰ ਵਾਲੇ ਪੁਲਿਸ ਕਸ਼ਿ ਚੱਲਦੀ ਆ ਦੋਸ਼ੀ ਸਾਡ ਕੋ ਮਾਰਦੇ ਆ ਤੇ ਕੋਈ ਨਹੀਂ ਉਹ ਅੱਜ ਬਲ ਕੇ ਇਹ ਕਲੀਅਰ ਕਰ ਦਣਾ ਵਾ ਕਿ ਕੀ ਗੱਲ ਹੋਈ ਸੀ ਕੀ ਨਹੀਂ ਸਾਫ ਹੋ ਜੂਗੀ ਸਾਰੇ ਕਲੀਅਰ ਪਿਕਚਰ ਸਾਰੀ ਸਾਫ ਕਰ ਦਾਂਗੇ ਕਿਹਨੂੰ ਕਿਹਾ ਜਾ ਰਿਹਾ ਕਿ ਸਾਨੂੰ ਕਮਸੇ ਕਮ ਅਤਾ ਹੁਣ ਜਿਹੜੇ ਸਾਡਾ ਬੇਟੇ ਦੀ ਦਤੋ ਚੁਪਿਆ ਜਨ ਜੱਜੀ ਦਾ ਅਹੀਂ ਉੱਤਰ ਤੇ ਬਹੁਤੇ ਪਰਿਵਾਰ ਜਿਹੜਾ ਇਹ ਤਕਰੀਬੇ ਚ ਚੱਲ ਰਹੇ ਹੂੰ ਸਫਾ ਮੇਸਲ ਤੇ ਜੋ ਆ ਰਿਹਾ ਮੈਂ ਤੁਹਾਨੂੰ ਉਹ ਫੈਕਟ ਦੱਸੇ ਨੇ ਜੀ ਅਜੇ ਤੱਕ ਉਹ ਗੁਰਵਿੰਦਰ ਸਿੰਘ ਬਾਰੇ ਜਿਹੜਾ ਨਾ ਉਹ ਦੋਸ਼ੀ ਜਿਹੜਾ ਨਾ ਉਹ ਕਲੀਅਰ ਨਹੀਂ ਕਰ ਰਹੇ ਕੋਈ ਨਹੀਂ ਸਾਡੇ ਕੋਲ ਮਾਰਦੇ ਆ ਇੱਕ ਦਿਨ ਦੀ ਗੱਲ ਆਪਾਂ ਕਲੀਅਰ ਕਰ ਦਿੰਦਾ ਵਾ ਉਸੇ ਚੱਲ ਰਹੀ ਹੈ ਉਹਨਾਂ ਤੋਂ ਤਦ ਵੀ ਜਾਰੀ ਹੈ ਜੀ